ਸਤਿ ਸ਼੍ਰੀ ਅਕਾਲ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਦੇ ਉੱਤੇ। ਅਮਰੀਕਾ ਨੇ ਭਾਰਤੀ ਅਧਿਕਾਰੀਆਂ ਦੇ ਵੀਜ਼ੇ ਕੀਤੇ ਰੱਦ, ਟਰੰਪ ਬੋਲੇ ਭੁਗਤਣੇ ਪੈਣਗੇ ਨਤੀਜੇ। ਭਾਰਤ ਤੋਂ ਹਟਾਇਆ ਜਾ ਸਕਦਾ ਹੈ ਪੱਚੀ ਫੀਸਦੀ ਯੂਐਸ ਟੈਰਿਫ, ਹੋਰ ਹੀ ਮੀਟਿੰਗ ਦੇ ਵਿੱਚ ਦਿੱਤੇ ਗਏ ਸੰਕੇਤ। ਇੱਕ ਸੌ ਵੀਹ ਅਮਰੀਕੀ ਸੈਨਿਕ ਪਹੁੰਚੇ ਬੰਗਲਾਦੇਸ਼, ਆਪਣਾ ਨਾਮ ਰਜਿਸਟਰ ਕੀਤੇ ਬਿਨਾਂ ਰਹਿ ਰਹੇ ਹੋਟਲ ਦੇ ਵਿੱਚ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਨੇ ਭਾਰਤੀ ਅਧਿਕਾਰੀਆਂ ਦੇ ਵੀਜ਼ੇ ਰੱਦ ਕਰ ਦਿੱਤੇ ਨੇ। ਇਸ ਵੇਲੇ ਦੀ ਵੱਡੀ ਅਪਡੇਟ ਆ ਰਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਬੋਲੇ ਨੇ ਕਿ ਨਤੀਜੇ ਭੁਗਤਣੇ ਪੈਣਗੇ। ਅਮਰੀਕਾ ਨੇ ਭਾਰਤੀ ਕੰਪਨੀ ਦੇ ਅਧਿਕਾਰੀਆਂ ਦੇ ਵੀਜ਼ੇ ਰੱਦ ਕੀਤੇ ਨੇ, ਪਰਿਵਾਰਕ ਮੈਂਬਰਾਂ ਦੇ ਉੱਤੇ ਵੀ ਕਾਰਵਾਈ ਕੀਤੀ ਹੈ। ਫੈਂਟਨਿਲ ਡਰੱਗ ਤਸਕਰੀ ਦੇ ਵਿੱਚ ਸ਼ਾਮਲ ਹੋਣ ਦੇ ਗੰਭੀਰ ਦੋਸ਼ ਲਗਾਏ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਸੰਬੰਧੀ ਕਈ ਦੇਸ਼ਾਂ ਨੂੰ ਦਿੱਤੀ ਗਈ ਚੇਤਾਵਨੀ ਤੋਂ ਬਾਅਦ ਕਾਰਵਾਈ ਕੀਤੀ ਗਈ ਹੈ। ਨਵੀਂ ਦਿੱਲੀ ਸਥਿਤ ਅਮਰੀਕੀ ਦੂਤਾਵਾਸ ਨੇ ਐਲਾਨ ਕੀਤਾ ਹੈ ਕਿ ਟਰੰਪ ਪ੍ਰਸ਼ਾਸਨ ਨੇ ਕੁਝ ਭਾਰਤੀ ਅਧਿਕਾਰੀਆਂ ਤੇ ਕਾਰਪੋਰੇਟ ਆਗੂਆਂ ਦੇ ਵੀਜ਼ੇ ਰੱਦ ਕਰ ਦਿੱਤੇ ਨੇ। ਅਮਰੀਕੀ ਦੂਤਾਵਾਸ ਦਾ ਕਹਿਣਾ ਹੈ ਕਿ ਉਹਨਾਂ ਤੇ ਫੈਂਟਨਿਲ ਪੂਰਵਗਾਮੀਆਂ ਦੀ ਤਸਕਰੀ ਵਿੱਚ ਕਥਿਤ ਤੌਰ ਤੇ ਸ਼ਾਮਿਲ ਹੋਣ ਦਾ ਦੋਸ਼ ਹੈ। ਇੱਕ ਦਿਨ ਪਹਿਲਾਂ ਅਮਰੀਕਾ ਨੇ ਭਾਰਤ ਨੂੰ ਉਹਨਾਂ ਤੇਈ ਦੇਸ਼ਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਸੀ ਜਿੱਥੇ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦਾ ਉਤਪਾਦਨ ਤੇ ਤਸਕਰੀ ਹੁੰਦੀ ਹੈ। ਟਰੰਪ ਨੇ ਆਖਿਆ ਹੈ ਕਿ ਇਹ ਦੇਸ਼ ਗੈਰ ਕਾਨੂੰਨੀ ਨਸ਼ੀਲੀਆਂ ਦਵਾਈਆਂ ਅਤੇ ਉਹਨਾਂ ਦੇ ਨਿਰਮਾਣ ਦੇ ਵਿੱਚ ਵਰਤੇ ਜਾਣ ਵਾਲੇ ਰਸਾਇਣਾਂ ਦਾ ਉਤਪਾਦਨ ਤੇ ਤਸਕਰੀ ਰਾਹੀਂ ਅਮਰੀਕਾ ਅਤੇ ਇਸ ਦੇ ਨਾਗਰਿਕਾਂ ਦੀ ਸੁਰੱਖਿਆ ਲਈ ਖਤਰਾ ਪੈਦਾ ਕਰ ਰਹੇ ਨੇ। ਅਮਰੀਕਾ ਨੇ ਕਿਹਾ ਹੈ ਕਿ ਉਹ ਇਸ ਸੰਬੰਧ ਦੇ ਵਿੱਚ ਸਾਰੇ ਦੇਸ਼ਾਂ ਦੀ ਨਿਗਰਾਨੀ ਕਰ ਰਿਹਾ ਹੈ। ਅਮਰੀਕੀ ਦੂਤਾਵਾਸ ਨੇ ਇੱਕ ਪ੍ਰੈਸ ਰਿਲੀਜ਼ ਜਾਰੀ ਕਰਕੇ ਕਿਹਾ ਹੈ ਕਿ ਅਮਰੀਕੀ ਲੋਕਾਂ ਨੂੰ ਖਤਰਨਾਕ ਸਿੰਥੈਟਿਕ ਨਸ਼ਿਆਂ ਦੇ ਖਤਰੇ ਤੋਂ ਬਚਾਉਣ ਲਈ ਕੁਝ ਭਾਰਤੀ ਕੰਪਨੀਆਂ ਦੇ ਅਧਿਕਾਰੀਆਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਇਸ 'ਚ ਆਖਿਆ ਗਿਆ ਹੈ ਕਿ ਇਸ ਫੈਸਲੇ ਨਾਲ ਕੁਝ ਕਾਰੋਬਾਰੀ ਵਿਅਕਤੀਆਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੰਯੁਕਤ ਰਾਜ ਅਮਰੀਕਾ ਦੀ ਯਾਤਰਾ ਕਰਨ ਦੇ ਅਯੋਗ ਕਰਾਰ ਕਰ ਦਿੱਤਾ ਜਾਵੇਗਾ। ਅਮਰੀਕਾ 'ਚ ਵੀਜ਼ਾ ਦੇ ਲਈ ਅਰਜ਼ੀ ਦਿੰਦੇ ਸਮੇਂ ਦੂਤਾਵਾਸ ਦੁਆਰਾ ਫੈਂਟਨਿਲ ਪੂਰਵਗਾਮੀਆਂ ਦੀ ਤਸਕਰੀ 'ਚ ਸ਼ਾਮਲ ਕੰਪਨੀਆਂ ਦੇ ਅਧਿਕਾਰੀਆਂ ਦੀ ਪਛਾਣ ਕੀਤੀ ਜਾਵੇਗੀ। ਅਮਰੀਕੀ ਦੂਤਾਵਾਸ ਨੇ ਇਸ ਨਸ਼ੀਲੇ ਪਦਾਰਥਾਂ ਦੀ ਤਸਕਰੀ ਨਾਲ ਲੜਨ ਦੇ ਵਿੱਚ ਭਾਰਤ ਸਰਕਾਰ ਦੇ ਸਹਿਯੋਗ ਲਈ ਧੰਨਵਾਦ ਵੀ ਕੀਤਾ ਹੈ। ਅਮਰੀਕੀ ਦੂਤਾਵਾਸ ਨੇ ਆਖਿਆ ਕਿ ਸੰਯੁਕਤ ਰਾਜ ਦੇ ਵਿੱਚ ਨਸ਼ੀਲੇ ਪਦਾਰਥਾਂ ਦੇ ਗੈਰਕਾਨੂੰਨੀ ਉਤਪਾਦਨ ਅਤੇ ਤਸਕਰੀ ਦੇ ਵਿੱਚ ਸ਼ਾਮਿਲ ਵਿਅਕਤੀਆਂ, ਸੰਗਠਨਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਟਰੰਪ ਨੇ ਚੇਤਾਵਨੀ ਦਿੰਦਿਆਂ ਆਖਿਆ ਹੈ ਕਿ ਜਿਨ੍ਹਾਂ ਦੇਸ਼ਾਂ ਤੋਂ ਇਹ ਦਵਾਈਆਂ ਨਿਕਲਦੀਆਂ ਨੇ ਤੇ ਜਿਨ੍ਹਾਂ ਤੱਕ ਇਹ ਪਹੁੰਚਦੀਆਂ ਨੇ, ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਤੇ ਇਹਨਾਂ ਦਵਾਈਆਂ ਦੀ ਸਪਲਾਈ ਨੂੰ ਰੋਕਣਾ ਚਾਹੀਦਾ ਹੈ। ਅਜਿਹਾ ਕਰਨ 'ਚ ਅਸਫਲ ਰਹਿਣ ਦੇ ਗੰਭੀਰ ਨਤੀਜੇ ਭੁਗਤਣੇ ਪੈਣਗੇ। ਤੇ ਭਾਰਤ ਦੇ ਲਈ ਵੱਡੀ ਰਾਹਤ ਭਰੀ ਖਬਰ ਹੈ। ਦਰਅਸਲ ਯੂਐਸ ਭਾਰਤ ਤੋਂ ਪੱਚੀ ਫੀਸਦੀ ਐਕਸਟਰਾ ਟੈਰਿਫ ਹਟਾ ਸਕਦਾ ਹੈ। ਇਹ ਪੱਚੀ ਫੀਸਦੀ ਐਕਸਟਰਾ ਟੈਰਿਫ ਉਹ ਟੈਰਿਫ ਸਨ ਜਿਹੜੇ ਕਿ ਰੂਸ ਤੋਂ ਬਦਲਾ ਲੈਣ ਦੇ ਲਈ ਲਗਾਏ ਗਏ ਸੀ। ਦਰਅਸਲ ਰੂਸ ਤੋਂ ਭਾਰਤ ਤੇਲ ਖਰੀਦਦਾ ਹੈ, ਇਸੇ ਹੀ ਕੜੱਤਣ ਦੇ ਚੱਲਦਿਆਂ ਯੂਐਸ ਨੇ, ਮਾਫ ਕਰਨਾ, ਯੂਐਸ ਨੇ ਪੱਚੀ ਫੀਸਦੀ ਵਾਧੂ ਟੈਰਿਫ ਭਾਰਤ ਦੇ ਉੱਤੇ ਲਗਾਏ ਹੋਏ ਸਨ ਤੇ ਹੁਣੇ ਜਾਣਕਾਰੀ ਮਿਲ ਰਹੀ ਹੈ ਕਿ ਜਲਦ ਇਹ ਟੈਰਿਫ ਹਟਾਏ ਜਾ ਸਕਦੇ ਨੇ। ਇਸ ਵਾਸਤੇ ਥੋੜਾ ਜਿਹਾ ਲੰਮਾ ਸਮਾਂ ਜ਼ਰੂਰ ਲੱਗ ਸਕਦਾ ਹੈ। ਅਮਰੀਕਾ ਵੱਲੋਂ ਭਾਰਤ ਤੇ ਲਗਾਏ ਗਏ ਪੰਜਾਹ ਫੀਸਦੀ ਟੈਰਿਫ ਨੂੰ ਕਾਫੀ ਹੱਦ ਤੱਕ ਘੱਟ ਕੀਤਾ ਜਾ ਸਕਦਾ ਹੈ ਤੇ ਟਰੰਪ ਵੱਲੋਂ ਰੂਸੀ ਤੇਲ ਖਰੀਦਦਾਰੀ ਤੇ ਲਗਾਏ ਗਏ ਵਾਧੂ ਪੱਚੀ ਫੀਸਦੀ ਟੈਰਿਫ ਨੂੰ ਹਟਾਇਆ ਜਾ ਸਕਦਾ ਹੈ। ਮੁੱਖ ਆਰਥਿਕ ਸਲਾਹਕਾਰ ਵੀ ਅਨੰਤ ਨਾਗੇਸ਼ਵਰਨ ਨੇ ਇਹ ਉਮੀਦ ਪ੍ਰਗਟਾਈ ਹੈ। ਉਹਨਾਂ ਆਖਿਆ ਹੈ ਕਿ ਅਮਰੀਕਾ ਜਲਦੀ ਹੀ ਭਾਰਤੀ ਸਮਾਨਾਂ ਤੇ ਵਾਧੂ ਟੈਰਿਫ ਹਟਾ ਸਕਦਾ ਹੈ ਤੇ ਪਰਸਪਰ ਟੈਰਿਫ ਨੂੰ ਦਸ ਤੋਂ ਪੰਦਰਾਂ ਫੀਸਦੀ ਤੱਕ ਘਟਾ ਸਕਦਾ ਹੈ। ਸੀ ਈ ਏ ਨੇ ਭਾਰਤ ਅਮਰੀਕਾ ਵਪਾਰ ਸਮਝੌਤੇ ਤੇ ਪ੍ਰਗਤੀ ਦਾ ਸੰਕੇਤ ਦਿੱਤਾ ਹੈ। ਕੋਲਕਾਤਾ 'ਚ ਇੱਕ ਸਮਾਗਮ 'ਚ ਬੋਲਦਿਆਂ ਸੀ ਈ ਏ ਨਾਗੇਸ਼ਵਰਨ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਟੈਰਿਫ ਮੁੱਦਾ ਅਗਲੇ ਅੱਠ ਤੋਂ ਦਸ ਹਫ਼ਤਿਆਂ ਦੇ ਅੰਦਰ ਹੱਲ ਹੋ ਜਾਵੇਗਾ। ਉਹਨਾਂ ਆਖਿਆ, ਮੈਨੂੰ ਵਿਸ਼ਵਾਸ ਹੈ ਕਿ ਅਗਲੇ ਕੁਝ ਮਹੀਨਿਆਂ 'ਚ ਘੱਟੋ-ਘੱਟ ਪੱਚੀ ਫੀਸਦੀ ਵਾਧੂ ਟੈਰਿਫ ਦਾ ਹੱਲ ਲੱਭ ਲਿਆ ਜਾਵੇਗਾ। ਬਿਜ਼ਨਸ ਟੁਡੇ ਦੇ ਵਿੱਚ ਪ੍ਰਕਾਸ਼ਿਤ ਇੱਕ ਰਿਪੋਰਟ ਦੇ ਮੁਤਾਬਿਕ ਨਾਗੇਸ਼ਵਰਨ ਨੇ ਅੱਗੇ ਆਖਿਆ ਕਿ ਦੋਵਾਂ ਦੇਸ਼ਾਂ ਵਿਚਾਲੇ ਵਪਾਰ ਸਮਝੌਤੇ ਲਈ ਗੱਲਬਾਤ 'ਚ ਪ੍ਰਗਤੀ ਦੇ ਸੰਕੇਤ ਨੇ, ਜੋ ਲਗਭਗ ਪੰਜਾਹ ਬਿਲੀਅਨ ਡਾਲਰ ਦੇ ਭਾਰਤੀ ਨਿਰਯਾਤ ਤੇ ਦਬਾਅ ਨੂੰ ਘੱਟ ਕਰ ਸਕਦਾ ਹੈ। ਇਹ ਧਿਆਨ ਦੇਣਯੋਗ ਹੈ ਕਿ ਅਮਰੀਕਾ ਨੇ ਸ਼ੁਰੂ 'ਚ ਭਾਰਤ ਤੇ ਪੱਚੀ ਫੀਸਦੀ ਟੈਰਿਫ ਲਗਾਇਆ ਸੀ। ਹਾਲਾਂਕਿ ਅਗਸਤ ਦੇ ਵਿੱਚ ਭਾਰਤ ਉੱਤੇ ਜੁਰਮਾਨੇ ਵਜੋਂ ਪੱਚੀ ਫੀਸਦੀ ਲੱਗਾ ਵਾਧੂ ਟੈਰਿਫ ਲਗਾਇਆ ਗਿਆ ਸੀ। ਇਸ ਦੇ ਵਿੱਚ ਭਾਰਤ ਦੇ ਵੱਲੋਂ ਰੂਸੀ ਤੇਲ ਦੀ ਖਰੀਦ ਨੂੰ ਯੂਕਰੇਨੀਅਨ ਯੁੱਧ ਦੇ ਵਿੱਚ ਪੁਤਿਨ ਦੀ ਮੁਹਿੰਮ ਨੂੰ ਫੰਡ ਦੇਣ ਦੇ ਸਾਧਨ ਵਜੋਂ ਦਰਸਾਇਆ ਗਿਆ ਸੀ। ਇਸ ਨਾਲ ਭਾਰਤ ਦਾ ਕੁੱਲ ਟੈਰਿਫ ਪੰਜਾਹ ਫੀਸਦੀ ਤੱਕ ਵਧ ਗਿਆ ਹੈ, ਜਿਸ ਨਾਲ ਇਹ ਬ੍ਰਾਜ਼ੀਲ ਦੇ ਨਾਲ-ਨਾਲ ਸਭ ਤੋਂ ਵੱਧ ਟਰੰਪ ਟੈਰਿਫ ਦਾ ਸਾਹਮਣਾ ਕਰ ਰਹੇ ਦੇਸ਼ਾਂ ਦੇ ਵਿੱਚੋਂ ਇੱਕ ਬਣ ਗਿਆ ਹੈ। ਆਪਣੇ ਸੰਬੋਧਨ 'ਚ ਨਾਗੇਸ਼ਵਰਨ ਨੇ ਕਿਹਾ ਕਿ ਵੱਖ-ਵੱਖ ਹੇਠਲੇ ਮੁੱਦਿਆਂ ਨੂੰ ਹੱਲ ਕਰਨ ਦੇ ਲਈ ਅਮਰੀਕਾ ਅਤੇ ਭਾਰਤੀ ਸਰਕਾਰਾਂ ਵਿਚਾਲੇ ਵਿਆਪਕ ਚਰਚਾ ਚੱਲ ਰਹੀ ਹੈ। ਭਾਰਤ ਤੇ ਅਮਰੀਕਾ ਵਿਚਾਲੇ ਵਪਾਰ ਸੌਦਾ ਖੇਤੀਬਾੜੀ ਤੇ ਡੇਅਰੀ ਉਤਪਾਦਾਂ ਸਣੇ ਮੁੱਦਿਆਂ ਨੂੰ ਲੈ ਕੇ ਰੁਕਿਆ ਸੀ ਅਤੇ ਟਰੰਪ ਦੇ ਵਾਧੂ ਟੈਰਿਫ ਤੋਂ ਬਾਅਦ ਗੱਲਬਾਤ ਰੁਕ ਗਈ ਸੀ। ਹਾਲਾਂਕਿ ਹਾਲ ਹੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ social media platform Truth Social ਤੇ ਪ੍ਰਧਾਨ ਮੰਤਰੀ ਮੋਦੀ ਨੂੰ ਇੱਕ ਚੰਗਾ ਦੋਸਤ ਆਖਿਆ ਹੈ ਤੇ ਵਪਾਰ ਸਮਝੌਤੇ ਦੇ ਸਫਲ ਸਿੱਟੇ ਦਾ ਵਾਅਦਾ ਕੀਤਾ ਹੈ। ਇਸ ਹਫ਼ਤੇ ਦੇ ਸ਼ੁਰੂ 'ਚ ਵੀ ਅਮਰੀਕੀ ਮੁੱਖ ਵਾਰਤਾਕਾਰ ਬ੍ਰੈਂਟਨ ਲਿੰਚ ਨੇ ਵਪਾਰ ਸਮਝੌਤੇ ਤੇ ਛੇਵੇਂ ਦੌਰ ਦੀ ਗੱਲਬਾਤ ਲਈ ਨਵੀਂ ਦਿੱਲੀ ਦਾ ਦੌਰਾ ਕੀਤਾ ਹੈ ਤੇ ਭਾਰਤ ਦੇ ਮੁੱਖ ਵਪਾਰ ਵਾਰਤਾਕਾਰ ਰਾਜੇਸ਼ ਅਗਰਵਾਲ ਨਾਲ ਲਗਭਗ ਸੱਤ ਘੰਟੇ ਲੰਬੀ ਚਰਚਾ ਕੀਤੀ। ਹਾਈ ਟੈਰਿਫਾਂ ਅਧੀਨ ਪਚਵੰਜਾ ਫੀਸਦੀ ਸਮਾਨ। ਰਿਪੋਰਟਾਂ ਅਨੁਸਾਰ ਭਾਰਤ ਦੇ ਅਮਰੀਕਾ ਨੂੰ ਨਿਰਯਾਤ ਦਾ ਲਗਭਗ ਪਚਵੰਜਾ ਫੀਸਦੀ ਇਸ ਸਮੇਂ ਟਰੰਪ ਦੇ ਉੱਚ ਟੈਰਿਫਾਂ ਦੇ ਅਧੀਨ ਹੈ। ਸਭ ਤੋਂ ਵੱਧ ਪ੍ਰਭਾਵਿਤ ਖੇਤਰਾਂ 'ਚ ਟੈਕਸਟਾਈਲ, ਰਸਾਇਣ, ਸਮੁੰਦਰੀ ਭੋਜਨ, ਰਤਨ ਤੇ ਗਹਿਣੇ ਤੇ ਮਸ਼ੀਨਰੀ ਸ਼ਾਮਲ ਹੈ। ਇਹ ਖਾਸ ਤੌਰ ਤੇ ਮਹੱਤਵਪੂਰਨ ਨੇ ਕਿਉਂਕਿ ਇਹ ਭਾਰਤ ਦੀ ਕਿਰਤ ਨਿਰਭਰ ਨਿਰਯਾਤ ਅਰਥ ਵਿਵਸਥਾ ਦਾ ਵੱਡਾ ਹਿੱਸਾ ਹੈ। ਟੈਰਿਫਾਂ ਦੇ ਪ੍ਰਭਾਵ ਨੂੰ ਵੇਖਦਿਆਂ ਹੋਇਆਂ ਅਗਸਤ ਦੇ ਵਿੱਚ ਅਮਰੀਕਾ ਨੂੰ ਨਿਰਯਾਤ ਘਟ ਕੇ ਛੇ ਦਸ਼ਮਲਵ ਸਤਾਸੀ ਬਿਲੀਅਨ ਡਾਲਰ ਹੋ ਗਿਆ, ਜੋ ਕਿ ਦਸ ਮਹੀਨਿਆਂ 'ਚ ਸਭ ਤੋਂ ਘੱਟ ਪੱਧਰ ਹੈ। ਤੇ ਉਧਰ ਇੱਕ ਸੌ ਵੀਹ ਅਮਰੀਕੀ ਸੈਨਿਕ ਬੰਗਲਾਦੇਸ਼ ਪਹੁੰਚੇ ਨੇ ਤੇ ਆਪਣਾ ਨਾਮ ਰਜਿਸਟਰ ਕਰਵਾਏ ਬਿਨਾਂ ਹੀ ਚਟਗਾਂਵ ਦੇ ਹੋਟਲ ਦੇ ਵਿੱਚ ਰੁਕੇ ਨੇ।
ਦਰਅਸਲ ਫੌਜੀ ਅਭਿਆਸਾਂ ਦੇ ਵਿੱਚ ਇਹਨਾਂ ਅਮਰੀਕੀ ਸੈਨਿਕਾਂ ਨੇ ਹਿੱਸਾ ਲੈਣਾ ਹੈ, ਜਿਸ ਵਾਸਤੇ ਇਹ ਬੰਗਲਾਦੇਸ਼ ਗਏ ਨੇ। ਹਾਲਾਂਕਿ ਜਿਹੜੀ ਜਾਣਕਾਰੀ ਮਿਲੀ ਹੈ ਕਿ ਹੋਟਲ ਦੇ ਵਿੱਚ ਬਿਨਾਂ ਨਾਮ ਰਜਿਸਟਰ ਕਰਵਾਏ ਰੁਕੇ ਨੇ, ਇਸ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਇੱਕ ਸੌ ਵੀਹ ਅਮਰੀਕੀ ਸੈਨਿਕ ਦਸ ਸਤੰਬਰ ਨੂੰ ਇੱਕ ਸਾਂਝੇ ਫੌਜੀ ਅਭਿਆਸ ਲਈ ਬੰਗਲਾਦੇਸ਼ ਪਹੁੰਚੇ ਸਨ। ਮੀਡੀਆ ਰਿਪੋਰਟਾਂ ਅਨੁਸਾਰ ਇਹ ਸੈਨਿਕ ਚਟਗਾਂਵ ਦੇ ਪੰਜ ਸਿਤਾਰਾ ਰੈਡਸਨ ਬਲੂ ਹੋਟਲ 'ਚ ਠਹਿਰੇ ਹੋਏ ਨੇ। ਉਹਨਾਂ ਦੇ ਲਈ ਪਚਾਸੀ ਕਮਰੇ ਪਹਿਲਾਂ ਤੋਂ ਹੀ ਬੁੱਕ ਕੀਤੇ ਗਏ ਸਨ, ਪਰ ਉਹਨਾਂ ਦੇ ਨਾਮ ਹੋਟਲ ਰਜਿਸਟਰ ਦੇ ਵਿੱਚ ਨਹੀਂ ਹਨ। ਇਹ ਸਿਪਾਹੀ ਵੀਹ ਸਤੰਬਰ ਨੂੰ ਵਾਪਸ ਆਉਣਗੇ। ਫਿਰ ਚੌਦਾਂ ਸਤੰਬਰ ਨੂੰ ਇੱਕ ਮਿਸਰੀ ਫੌਜੀ ਜਹਾਜ਼ ਚਟਗਾਂਵ ਦੇ ਸ਼ਾਹ ਅਲਾਮਤ ਹਵਾਈ ਅੱਡੇ ਤੇ ਉਤਰਿਆ। ਅਗਲੇ ਦਿਨ ਅਮਰੀਕੀ ਸੈਨਿਕਾਂ ਨੇ ਬੰਗਲਾਦੇਸ਼ ਹਵਾਈ ਸੈਨਾ ਦੇ ਪਟੈਂਗਾ ਹਵਾਈ ਅੱਡੇ ਦਾ ਦੌਰਾ ਕੀਤਾ। ਅਮਰੀਕਾ ਤੇ ਬੰਗਲਾਦੇਸ਼ੀ ਫੌਜਾਂ ਪਹਿਲਾਂ ਦੋ ਫੌਜੀ ਅਭਿਆਸ ਕਰ ਚੁੱਕੀਆਂ ਨੇ, ਟਾਈਗਰ ਲਾਈਟਨਿੰਗ ਅਤੇ ਆਪਰੇਸ਼ਨ ਲਾਈਟਨਿੰਗ। ਇਹਨਾਂ ਅਭਿਆਸਾਂ ਦਾ ਉਦੇਸ਼ ਦੋਵਾਂ ਦੇਸ਼ਾਂ ਦੀਆਂ ਫੌਜਾਂ ਵਿਚਾਲੇ ਤਾਲਮੇਲ ਵਧਾਉਣਾ ਤੇ ਸ਼ਾਂਤੀ ਮਿਸ਼ਨ ਦੀ ਤਿਆਰੀ ਕਰਨਾ ਸੀ। ਇਸ ਸਾਲ ਦੇ ਸ਼ੁਰੂ 'ਚ ਟਾਈਗਰ ਲਾਈਟਨਿੰਗ ਦੋ ਹਜ਼ਾਰ ਪੱਚੀ ਅਭਿਆਸ ਬੰਗਲਾਦੇਸ਼ ਫੌਜ ਅਤੇ ਯੂਐਸ ਆਰਮੀ ਪੈਸੀਫਿਕ ਕਮਾਂਡ ਵਿਚਾਲੇ ਜਲਾਲਾਬਾਦ ਛਾਉਣੀ ਸਿਲਹਟ ਦੇ ਵਿੱਚ ਆਯੋਜਿਤ ਕੀਤਾ ਗਿਆ ਸੀ। ਇਹ ਅਭਿਆਸ ਸ਼ਾਂਤੀ ਰੱਖਿਆ, ਖੇਤਰੀ ਸੁਰੱਖਿਆ ਤੇ ਆਪਸੀ ਸਹਿਯੋਗ ਤੇ ਕੇਂਦਰਿਤ ਸੀ। ਸੂਤਰਾਂ ਮੁਤਾਬਿਕ ਮੌਜੂਦਾ ਅਭਿਆਸ ਤੋਂ ਪਹਿਲਾਂ ਕਤਰ ਅਤੇ ਥਾਈਲੈਂਡ ਦੀਆਂ ਐਡਵਾਂਸ ਟੀਮਾਂ ਨੂੰ ਚਟਗਾਂਵ ਭੇਜਿਆ ਗਿਆ ਸੀ। ਐਵੀਏਸ਼ਨ ਟਰੈਕਰਾਂ ਨੇ ਪੁਸ਼ਟੀ ਕੀਤੀ ਹੈ ਕਿ ਅਮਰੀਕੀ ਫੌਜ ਆਪਣੇ ਨਾਲ ਦੋ ਵੱਡੇ ਅਮਰੀਕੀ ਫੌਜੀ ਟਰਾਂਸਪੋਰਟ ਜਹਾਜ਼ ਲੈ ਗਈ, ਜਿਨ੍ਹਾਂ ਵਿੱਚੋਂ ਇੱਕ ਵਾਈ ਜੇ ਛੇ ਸੌ ਬਾਨਵੇਂ ਕਾਲ ਸਾਈਨ ਵਾਲਾ ਸੀ ਅਤੇ ਸ਼ਾਹ ਅਮਾਨਤ ਹਵਾਈ ਅੱਡੇ ਤੇ ਉਤਰਿਆ। ਇਹ ਸੀ ਇੱਕ ਸੌ ਤੀਹ ਜੇ ਸੁਪਰ ਹਰਕਿਊਲਿਸ ਜਹਾਜ਼ ਹੈ, ਜੋ ਰਣਨੀਤਿਕ ਹਵਾਈ ਆਵਾਜਾਈ, ਰਾਹਤ ਮਿਸ਼ਨਾਂ ਅਤੇ ਵਿਸ਼ੇਸ਼ ਕਾਰਜਾਂ ਲਈ ਜਾਣੇ ਜਾਂਦੇ ਨੇ। ਮੀਡੀਆ ਰਿਪੋਰਟਾਂ ਮੁਤਾਬਿਕ ਇਹ ਜਹਾਜ਼ ਕਿਸੇ ਵੀ ਮੌਸਮ 'ਚ ਅਤੇ ਪੱਕੇ ਰਨਵੇ ਤੋਂ ਬਿਨਾਂ ਕੰਮ ਕਰ ਸਕਦੇ ਨੇ। ਅਮਰੀਕੀ ਵਿਸ਼ੇਸ਼ ਬਲਾਂ ਦੇ ਅਧਿਕਾਰੀ ਟੈਰੈਂਸ ਅਰਵੈਲ ਜੈਕਸਨ ਦੀ ਇਕੱਤੀ ਅਗਸਤ ਨੂੰ ਢਾਕਾ ਦੇ ਵੈਸਟਿਨ ਹੋਟਲ ਦੇ ਵਿੱਚ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ ਸੀ। ਜੈਕਸਨ ਅਪ੍ਰੈਲ ਦੇ ਵਿੱਚ ਬੰਗਲਾਦੇਸ਼ ਗਿਆ ਸੀ। ਨਾ ਤਾਂ ਬੰਗਲਾਦੇਸ਼ ਅਤੇ ਨਾ ਹੀ ਅਮਰੀਕਾ ਨੇ ਇਸ ਘਟਨਾ ਤੇ ਅਧਿਕਾਰਿਤ ਤੌਰ ਤੇ ਕੋਈ ਟਿੱਪਣੀ ਕੀਤੀ ਸੀ। ਮੀਡੀਆ ਰਿਪੋਰਟਾਂ ਤੋਂ ਪਤਾ ਲੱਗਾ ਹੈ ਕਿ ਭਾਰਤੀ ਖੁਫੀਆ ਏਜੰਸੀਆਂ ਨੇ ਵੀ ਚਿੰਤਾ ਪ੍ਰਗਟ ਕੀਤੀ ਸੀ ਤੇ ਮਾਮਲੇ ਦੀ ਜਾਂਚ ਕੀਤੀ ਸੀ। ਜੈਕਸਨ ਦੀ ਲਾਸ਼ ਨੂੰ ਪੋਸਟਮਾਰਟਮ ਜਾਂ ਜਾਂਚ ਤੋਂ ਬਿਨਾਂ ਅਮਰੀਕੀ ਦੂਤਾਵਾਸ ਨੂੰ ਸੌਂਪ ਦਿੱਤਾ ਗਿਆ ਸੀ, ਜਿਸ ਨਾਲ ਕਈ ਸਵਾਲ ਖੜੇ ਹੋਏ। ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਬੰਗਲਾਦੇਸ਼ 'ਚ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਸੱਤਾ ਤੋਂ ਹਟਣ ਤੋਂ ਬਾਅਦ ਮੁਹੰਮਦ ਯੂਨਸ ਦੀ ਅਗਵਾਈ ਵਾਲੀ ਅੰਤਰਿਮ ਸਰਕਾਰ ਦੇ ਅਧੀਨ ਢਾਕਾ ਅਤੇ ਵਾਸ਼ਿੰਗਟਨ ਵਿਚਾਲੇ ਫੌਜੀ ਤੇ ਰਣਨੀਤਿਕ ਸੰਬੰਧ ਹੋਰ ਵੀ ਤੇਜ਼ ਹੋ ਗਏ ਨੇ। ਸਾਬਕਾ ਅਮਰੀਕੀ ਰਾਜਦੂਤ ਪੀਟਰ ਹਾਸ ਵੀ ਪਿਛਲੇ ਸਾਲ ਛੇ ਵਾਰ ਬੰਗਲਾਦੇਸ਼ ਦਾ ਦੌਰਾ ਕਰ ਚੁੱਕੇ ਨੇ। ਮੀਡੀਆ ਰਿਪੋਰਟਾਂ ਮੁਤਾਬਿਕ ਪੰਜ ਅਗਸਤ ਨੂੰ ਹਾਸ ਨੇ ਕੌਕਸ ਬਾਜ਼ਾਰ ਦੇ ਵਿੱਚ ਬੰਗਲਾਦੇਸ਼ ਦੇ ਹਾਲੀਆ ਰਾਜਨੀਤਿਕ ਅੰਦੋਲਨ 'ਚ ਸ਼ਾਮਲ ਸਮੂਹਾਂ ਦੇ ਨੇਤਾਵਾਂ ਨਾਲ ਮੁਲਾਕਾਤ ਕੀਤੀ।
ਫਿਲਹਾਲ ਦੇ ਬੁਲਟਨ 'ਚ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਨੇ ਭਾਰਤੀ ਅਧਿਕਾਰੀਆਂ ਦੇ ਵੀਜ਼ੇ ਕੀਤੇ ਰੱਦ, ਟਰੰਪ ਬੋਲੇ ਭੁਗਤਣੇ ਪੈਣਗੇ ਨਤੀਜੇ। ਭਾਰਤ ਤੋਂ ਹਟਾਇਆ ਜਾ ਸਕਦਾ ਹੈ ਪੱਚੀ ਫੀਸਦੀ ਯੂਐਸ ਟੈਰਿਫ, ਹੋਰ ਹੀ ਮੀਟਿੰਗ ਦੇ ਵਿੱਚ ਦਿੱਤੇ ਗਏ ਸੰਕੇਤ। ਇੱਕ ਸੌ ਵੀਹ ਅਮਰੀਕੀ ਸੈਨਿਕ ਪਹੁੰਚੇ ਬੰਗਲਾਦੇਸ਼, ਆਪਣਾ ਨਾਮ ਰਜਿਸਟਰ ਕੀਤੇ ਬਿਨਾਂ ਰਹਿ ਰਹੇ ਹੋਟਲ ਦੇ ਵਿੱਚ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।